ਹਿੰਦੂ ਸਮਾਜ ਨੂੰ ਜੇ ਇਨਸਾਫ ਲੈਣਾ ਉਹਦੇ ਸੜਕਾਂ ਤੇ ਉਤਰ ਕੇ ਮਿਲਦਾ। ਉਹਨੇ ਗਾਤਰਾ ਸਾਹਿਬ ਵੀ ਪਾਇਆ ਸੀ। ਜੇ ਉਹ ਗੁਰੂ ਸਾਹਿਬ ਦੀ ਮਰਿਆਦਾ ਨੂੰ ਸਮਝਦਾ ਤੇ ਉਹਨੂੰ ਹਿੰਦੂ ਦੇਵੀ ਦੇਵਤੇ ਦੀ ਮਰਿਆਦਾ ਵੀ ਪਤਾ ਹੋਣੀ ਚਾਹੀਦੀ ਹੈ। ਉਸਨੇ ਆਪਣੇ ਪੈਰਾਂ ਦੇ ਥੱਲੇ ਮਾਤਾ ਰਾਣੀ ਹਨੂਮਾਨ ਜੀ ਦੀਆਂ ਫੋਟੋਆਂ ਨੂੰ ਕੁਚਲਦੇ ਹੋਏ ਫਿਰ ਉੱਤੇ ਥੁੱਕ ਸੁੱਟਿਆ। ਇਹ ਦੱਸੋ ਵੀ ਕਿੱਥੋਂ ਦਾ ਨਿਆਂ ਆ? ਹਿੰਦੂ ਸਮਾਜ ਨੂੰ ਕੋਈ ਚੈਲੰਜ ਦੇਣਾ ਚਾਹੁੰਦੇ ਹੋ ਤੁਸੀਂ ਵੀ ਤੁਸੀਂ ਸੁੱਤੇ ਹੋ? ਇਸ ਲਈ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕਹੂੰਗਾ ਵੀ ਤੁਸੀਂ ਕੁੰਭਕਰਨ ਦੀ ਨੀਂਦ ਸੁੱਤੇ ਹੋ, ਆਪਣੀ ਜਿਹੜੀ ਸੁੱਤੀ ਹੋਈ ਨੀਂਦ ਨੂੰ ਜਗਾਓ ਤੇ ਪੰਜਾਬ ਦੇ ਹਿੰਦੂਆਂ ਦਾ ਦਰਦ ਸਮਝੋ। ਤੁਸੀਂ ਸਾਡਾ ਦਰਦ ਕਦੋਂ ਸਮਝੋਗੇ? ਹਜੇ ਤੱਕ ਪਰਚਾ ਕਿਉਂ ਨਹੀਂ ਦਰਜ ਹੋਇਆ? ਪ੍ਰਸ਼ਾਸਨ ਇਹ ਨਹੀਂ ਰਿਹਾ ਵੀ ਹਿੰਦੂ ਸਮਾਜ ਸੜਕਾਂ ਤੇ ਉਤਰ ਕੇ ਫਿਰ ਪਰਚਾ ਦਰਜ ਕਰਾਵੇ। ਜਦੋਂ ਸਾਡੇ ਸਮਾਜ ਦੀ ਗੱਲ ਆਉਂਦੀ ਆ, ਸਾਡੇ ਸਮਾਜ ਦੇ ਕਈ ਲੋਕ ਜਿਹੜੇ ਚੌਧਰੀ ਬਣ ਕੇ ਅੱਗੇ ਆ ਕੇ ਕਹਿੰਦੇ ਆ ਵੀ ਇਹ ਮਨਬੁੱਧੀ ਆ। ਮੈਂ ਗੱਲ ਪੁੱਛਣਾ ਚਾਹੁੰਦਾ, ਜੇ ਭਾਈ ਸਾਹਿਬ ਇਹ ਮਨਬੁੱਧੀ ਆ ਤੇ ਮਰਿਆਦਾ ਜੇ ਗੁਰੂ ਸਾਹਿਬ ਦੀ ਸਮਝਦਾ ਤੇ ਸਾਡੇ ਦੇਵੀ ਦੇਵਤੇ ਦੀ ਮਰਿਆਦਾ ਕੌਣ ਸਮਝੂ? ਮੈਂ ਉਸ ਬੰਦੇ ਨੂੰ ਸਿੱਖ ਮੰਨਦਾ ਹੀ ਨਹੀਂ। ਸਿੱਖ ਦਾ ਮਤਲਬ ਸਿੱਖਣਾ, ਜੇ ਉਹਨੇ ਗੁਰੂ ਸਾਹਿਬ ਦਾ ਗਾਤਰਾ ਸਾਹਿਬ ਪਾ ਕੇ ਸਿੱਖਿਆ ਹੀ ਨਹੀਂ ਤੇ ਫਿਰ ਕੀ ਆ?
ਜੀ ਸਰ, ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋਣ ਡਈ ਜਿਸ 'ਚ ਇੱਕ ਗੁਰਸਿੱਖ ਬੰਦੇ ਦੇ ਵੱਲੋਂ ਹਿੰਦੂ ਦੇਵੀ ਦੇਵਤਿਆਂ ਦੇ ਨਾਲ ਗਲਤ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਇਹ ਗੱਲ ਕਹਾਂਗਾ ਕਿ ਪੰਜਾਬ ਦੇ ਵਿੱਚ ਹਿੰਦੂ ਸਮਾਜ ਨੂੰ ਅੱਜ ਵੀ ਇਨਸਾਫ ਨਹੀਂ ਮਿਲਦਾ। ਹਿੰਦੂ ਸਮਾਜ ਨੂੰ ਜੇ ਇਨਸਾਫ ਲੈਣਾ ਉਹ ਤੇ ਸੜਕਾਂ ਤੇ ਉਤਰ ਕੇ ਮਿਲਦਾ ਤੇ ਸੰਘਰਸ਼ ਕਰਕੇ ਮਿਲਦਾ। ਜੋ ਉਸ ਗੁਰਸਿੱਖ ਬੰਦੇ ਨੇ ਕੀਤਾ, ਜੋ ਪਗੜੀ ਧਾਰੀ ਸੀ, ਉਹਨੇ ਗਾਤਰਾ ਸਾਹਿਬ ਵੀ ਪਾਇਆ ਸੀ। ਜੇ ਉਹ ਗੁਰੂ ਸਾਹਿਬ ਦੀ ਮਰਿਆਦਾ ਨੂੰ ਸਮਝਦਾ ਤੇ ਉਹਨੂੰ ਹਿੰਦੂ ਦੇਵੀ ਦੇਵਤੇ ਦੀ ਮਰਿਆਦਾ ਵੀ ਪਤਾ ਹੋਣੀ ਚਾਹੀਦੀ ਹੈ। ਉਸ ਬੰਦੇ ਨੇ ਇੰਟੈਂਸ਼ਨਲੀ, ਤੁਸੀਂ ਦੇਖਿਆ ਹੋਗਾ ਵੀਡੀਓ 'ਚ, ਉਸਨੇ ਆਪਣੇ ਪੈਰਾਂ ਦੇ ਥੱਲੇ ਮਾਤਾ ਰਾਣੀ ਹਨੂਮਾਨ ਜੀ ਦੀਆਂ ਫੋਟੋਆਂ ਨੂੰ ਕੁਚਲਦੇ ਹੋਏ ਫਿਰ ਉੱਤੇ ਥੁੱਕ ਸੁੱਟਿਆ। ਇਹ ਦੱਸੋ ਵੀ ਕਿੱਥੋਂ ਦਾ ਨਿਆਂ ਆ ਵੀ ਕਿਸੇ ਵੀ ਸਮੁਦਾਇ ਦੂਜੇ ਸਮੁਦਾਇ ਨੂੰ ਹਿੰਦੂ ਸਮਾਜ ਦੀਆਂ ਭਾਵਨਾ ਨੂੰ ਠੇਸ ਪਹੁੰਚਾਉਣ ਦਾ ਹੱਕ ਮਿਲਦਾ?
ਪਰ ਕਾਰਨ ਕੀ ਸੀ, ਕੀ ਲੱਗਦਾ ਵੀ ਉਹਦੇ?
ਦੇਖੋ, ਮੈਂ ਤੇ ਇਹ ਗੱਲ ਕਹੂੰਗਾ ਵੀ ਇਹ ਜਿਹੜੇ ਲੋਕ ਨੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ, ਸ਼ਾਇਦ ਇਹ ਹਿੰਦੂ ਸਮਾਜ ਨੂੰ ਕੋਈ ਚੈਲੰਜ ਦੇਣਾ ਚਾਹੁੰਦੇ ਹੋ ਤੁਸੀਂ ਵੀ ਤੁਸੀਂ ਸੁੱਤੇ ਹੋ। ਪਰ ਗੱਲ ਮੈਂ ਕਹਿਣਾ ਚਾਹੁੰਦਾ ਹਾਂ ਵੀ ਪ੍ਰਸ਼ਾਸਨ ਨੂੰ ਇਹਨਾਂ ਚੀਜ਼ਾਂ ਦੇ ਨਕੇਲ ਉਸੇ ਵੇਲੇ ਪਾ ਦੇਣੀ ਚਾਹੀਦੀ ਆ ਤਾਂ ਜੋ ਪੰਜਾਬ ਦਾ ਮਾਹੌਲ ਸੁਖਾਵਾਂ ਰਵੇ। ਅਸੀਂ ਹਰ ਸਮੁਦਾਇ, ਹਰ ਧਰਮ ਦੀ ਇੱਜ਼ਤ ਕਰਦੇ ਹਾਂ, ਪਰ ਉਹ ਤੋਂ ਪਹਿਲੇ ਆਪਣੇ ਧਰਮ ਦੀ ਵੀ ਇੱਜ਼ਤ ਕਰਦੇ ਹਾਂ। ਇਹਦਾ ਮਤਲਬ ਇਹ ਨਹੀਂ ਤੁਸੀਂ ਸਾਡੇ ਦੇਵੀ ਦੇਵਤਿਆਂ ਨੂੰ ਪੈਰਾਂ ਥੱਲੇ ਰੋਲੋ ਤੇ ਅਸੀਂ ਗੱਲ ਵੀ ਨਾ ਕਰੀਏ। ਇਸ ਲਈ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕਹੂੰਗਾ ਵੀ ਤੁਸੀਂ ਕੁੰਭਕਰਨ ਦੀ ਨੀਂਦ ਸੁੱਤੇ ਹੋ, ਆਪਣੀ ਜਿਹੜੀ ਸੁੱਤੀ ਹੋਈ ਨੀਂਦ ਨੂੰ ਜਗਾਓ ਤੇ ਪੰਜਾਬ ਦੇ ਹਿੰਦੂਆਂ ਦਾ ਦਰਦ ਸਮਝੋ। ਤੁਸੀਂ ਸਾਡਾ ਦਰਦ ਕਦੋਂ ਸਮਝੋਗੇ?
ਪਰ ਉਸ ਨੂੰ ਤਾਂ ਹੁਣ ਪੁਲਿਸ ਵੀ ਫੜ ਕੇ ਲੈ ਗਈ ਹੈ।
ਦੇਖੋ, ਪੁਲਿਸ ਦੀ ਮੈਂ ਇਸ ਗੱਲ ਦੀ ਸ਼ਲਾਘਾ ਕੀਤੀ ਜਦੋਂ ਸਾਡੇ ਰਾਸ਼ਟਰੀ ਭਗਵਾ ਸੇਨਾ ਸੰਗਠਨ ਦੇ ਪੰਜਾਬ ਪ੍ਰਚਾਰਕ ਆਸ਼ੀਸ਼ ਮਹੰਤ ਜੀ ਉੱਥੇ ਪਹੁੰਚੇ ਰਾਤ, ਉਹ ਐਸਐਚਓ ਸਾਹਿਬ ਨੇ ਉਸ ਵੇਲੇ ਅਰੈਸਟ ਕੀਤਾ ਉਹਨੂੰ ਤੇ ਥਾਣੇ ਬਹਾਲਿਆ, ਤੇ ਮੈਂ ਸੀਪੀ ਸਾਹਿਬ ਦਾ ਧੰਨਵਾਦ ਕਰਦਾ। ਪਰ ਹਜੇ ਤੱਕ ਪਰਚਾ ਕਿਉਂ ਨਹੀਂ ਦਰਜ ਹੋਇਆ? ਪ੍ਰਸ਼ਾਸਨ ਇਹ ਉਡੀਕ ਰਿਹਾ ਵੀ ਹਿੰਦੂ ਸਮਾਜ ਸੜਕਾਂ ਤੇ ਉਤਰ ਕੇ ਫਿਰ ਪਰਚਾ ਦਰਜ ਕਰਾਵੇ।
ਕਾਰਨ ਕੀ ਲੱਗਦਾ, ਪਰਚਾ ਕਿਉਂ ਨਹੀਂ ਦਰਜ ਕੀਤਾ?
ਮੈਂ ਤਾਂ ਇਹੋ ਕਹਿ ਰਿਹਾ, ਕੀ ਉਡੀਕ ਰਿਹਾ ਹੈ? ਮਾਫੀ ਦੀ ਵੇਟ ਕਰ ਰਿਹਾ ਹੈ ਕਿ ਇਹ ਸਾਬਤ ਕਰਨਾ ਇਹ ਮਨਬੁੱਧੀ ਆ। ਐਂਡ ਤੇ ਗੱਲ ਇੱਕੋ ਹੀ ਆਉਂਦੀ ਆ, ਜਦੋਂ ਸਾਡੇ ਸਮਾਜ ਦੀ ਗੱਲ ਆਉਂਦੀ ਆ, ਸਾਡੇ ਸਮਾਜ ਦੇ ਕਈ ਲੋਕ ਜਿਹੜੇ ਚੌਧਰੀ ਬਣ ਕੇ ਅੱਗੇ ਆ ਕੇ ਕਹਿੰਦੇ ਆ ਵੀ ਇਹ ਮਨਬੁੱਧੀ ਆ। ਮੈਂ ਗੱਲ ਪੁੱਛਣਾ ਚਾਹੁੰਦਾ, ਜੇ ਭਾਈ ਸਾਹਿਬ ਇਹ ਮਨਬੁੱਧੀ ਆ ਤੇ ਮਰਿਆਦਾ ਜੇ ਗੁਰੂ ਸਾਹਿਬ ਦੀ ਸਮਝਦਾ ਤੇ ਸਾਡੇ ਦੇਵੀ ਦੇਵਤਿਆਂ ਦੀ ਮਰਿਆਦਾ ਕੌਣ ਸਮਝੂ? ਇਸ ਲਈ ਇਹ ਸਵਾਲ ਨੇ ਮੇਰੇ ਉਹਨਾਂ ਲੋਕਾਂ ਨੂੰ ਤੇ ਪ੍ਰਸ਼ਾਸਨ ਨੂੰ, ਹੁਣ ਤੱਕ ਪਰਚਾ ਕਿਉਂ ਨਹੀਂ ਦਰਜ ਕੀਤਾ ਗਿਆ?
ਪਰ ਪਹਿਲਾਂ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਲੈ ਕੇ ਹੋ ਜੇ ਗੱਲਾਂ ਜਾਂ ਕਿਸੇ ਹੋਰ ਧਰਮ ਦੀ ਚੀਜ਼ ਨੂੰ ਲੈ ਕੇ ਬੇਅਦਬੀ ਹੁੰਦੀ ਹੈ, ਪੁਲਿਸ ਜ਼ਿਆਦਾਤਰ ਦੋਸ਼ੀ ਨੂੰ ਫੜਦੀ ਨਹੀਂ ਹੈ। ਜਥੇਬੰਦੀਆਂ ਦੇ ਵੱਲੋਂ ਦੋਸ਼ੀ ਨੂੰ ਫੜ ਕੇ ਪੁਲਿਸ ਦੇ ਹਵਾਲੇ ਕੀਤਾ ਜਾਂਦਾ, ਪਰ ਅੰਤ ਹਮੇਸ਼ਾ ਜ਼ਿਆਦਾਤਰ ਮੰਦਬੁੱਧੀ ਵਿਅਕਤੀ ਨਿਕਲਦਾ। ਕਾਰਨ ਕੀ ਹੈ ਕਿ ਵੀ
ਦੇਖੋ, ਮੈਂ ਇੱਕ ਗੱਲ ਸਾਫ਼ ਕਹਿ ਦੇਣਾ ਚਾਹੁੰਦਾ ਵਾਂ ਵੀ ਧਰਮ ਚਾਹੇ ਕੋਈ ਵੀ ਆ, ਗੁਰੂ ਸਾਹਿਬ ਵੀ ਸਾਡੇ ਨੇ। ਦੇਖੋ, ਮੈਂ ਉਸ ਬੰਦੇ ਨੂੰ ਸਿੱਖ ਮੰਨਦਾ ਹੀ ਨਹੀਂ। ਸਿੱਖ ਦਾ ਮਤਲਬ ਸਿੱਖਣਾ, ਜੇ ਉਹਨੇ ਗੁਰੂ ਸਾਹਿਬ ਦਾ ਗਾਤਰਾ ਸਾਹਿਬ ਪਾ ਕੇ ਸਿੱਖਿਆ ਹੀ ਨਹੀਂ ਤੇ ਫਿਰ ਕੀ ਆ? ਹੁਣ ਉਸ ਬੰਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ, ਨਾ ਕੋਈ ਧਰਮ ਦੇ ਵਿੱਚ ਲਿਆ ਕੇ ਕਿ ਉਹ ਸਿੱਖ ਹੈ ਤੇ ਜਾਂ ਉਹ ਹਿੰਦੂ ਆ, ਪਰ ਉੱਤੇ ਹੁਣ ਪਰਚਾ ਦਰਜ ਹੋਣਾ ਚਾਹੀਦਾ। ਦੂਸਰੀ ਗੱਲ, ਐਂਡ ਤੇ ਆ ਕੇ ਮਨਮੁੱਦੀ ਇਸ ਲਈ ਕਰ ਦਿੱਤਾ ਜਾਂਦਾ ਹੈ ਕਿਉਂਕਿ ਪੁਲਿਸ ਪ੍ਰਸ਼ਾਸਨ ਹਮੇਸ਼ਾ ਇਹਨੂੰ ਨੱਪਣ ਦੀ ਕੋਸ਼ਿਸ਼ ਕਰਦਾ ਹੈ। ਪਰ ਪ੍ਰਸ਼ਾਸਨ ਨੂੰ ਇਹ ਬੇਨਤੀ ਆ, ਜਦ ਤੱਕ ਤੁਸੀਂ ਸਖਤ ਕਦਮ ਨਹੀਂ ਚੁੱਕਦੇ, ਇਹਨਾਂ ਲੋਕਾਂ ਨੂੰ ਸਹੀ ਟਿਕਾਣੇ ਜੇਲ੍ਹਾਂ ਤੱਕ ਨਹੀਂ ਪਹੁੰਚਾਉਂਦੇ, ਇਹਨਾਂ ਦੇ ਧਾਰਾਵਾਂ ਠੋਕ ਕੇ ਨਹੀਂ ਲਾਉਂਦੇ, ਇਹ ਬੇਅਦਬੀਆਂ ਪੰਜਾਬ 'ਚ ਨਹੀਂ ਰੁਕਣੀਆਂ। ਇਸ ਲਈ ਪੰਜਾਬ ਦੇ ਮਾਹੌਲ ਨੂੰ ਸੁਖਾਵਾਂ ਰਹਿਣ ਲਈ, ਭਾਈਚਾਰਾ ਕਾਇਮ ਰਹਿਣ ਲਈ ਇਹਨਾਂ ਲੋਕਾਂ ਤੇ ਸਖਤ ਕਾਨੂੰਨੀ ਕਾਰਵਾਈ ਤੁਰੰਤ ਪੁਲਿਸ ਵੱਲੋਂ ਹੋ ਜਾਣੀ ਚਾਹੀਦੀ ਹੈ, ਕਿਸੇ ਧਿਰ ਵੱਲੋਂ ਛੱਡੋ।
ਟੈਨਸ਼ਨ ਕੀ ਲੱਗਦੀ ਸੀ ਬੰਦੇ ਦੀ ਇਸ ਤਰ੍ਹਾਂ ਦੇ ਹਰਕਤ ਕਰਨ ਦੇ ਪਿੱਛੇ?
ਦੇਖੋ, ਜਦੋਂ ਮੈਂ ਉਹ ਵੀਡੀਓ ਦੇਖੀ ਤੇ ਸਨ ਮੇਰੇ ਤੇ ਰੂਹ ਖੰਡੇ ਖੜੇ ਹੋ ਗਏ ਵੀ ਇਹ ਵੀਡੀਓ 'ਚ ਕਰਨ ਕੀ ਦਿਆ ਹੈ। ਉਹ ਸਾਡੇ ਦੇਵੀ ਦੇਵਤੇ ਦੇ ਪੋਸਟਰਾਂ ਤੇ ਪੈਰ ਲਾ ਕੇ ਚੰਗੀ ਤਰ੍ਹਾਂ ਮਲ ਕੇ ਆਪਣੇ ਜੁੱਤੀਆਂ ਦੇ ਨਾਲ, ਉਸ ਤੋਂ ਬਾਅਦ ਉਹਨੇ ਕੀ ਕੀਤਾ, ਉਹਦੇ ਉੱਤੇ ਥੁੱਕਿਆ। ਮੈਂ ਗੱਲ ਪੁੱਛਣਾ ਚਾਹੁੰਦਾ, ਇਹ ਕਿਹਨੇ ਅਧਿਕਾਰ ਦਿੱਤਾ ਇਹਨੂੰ ਵੀ ਤੂੰ ਸਾਡੇ ਦੇਵੀ ਦੇਵਤੇ ਨਾਲ ਇੱਦਾਂ ਕਰੇ? ਸੋ ਮੈਂ ਬੇਨਤੀ ਕਰੂੰਗਾ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਨੂੰ ਵੀ ਤੁਸੀਂ ਕਿਸੇ ਦੀ ਕੰਪਲੇਂਟ ਲਿਆਉਣ ਨਾਲੋਂ ਚੰਗਾ ਜੇ ਵੀਡੀਓ ਦੇ ਵਿੱਚ ਉਹ ਬੰਦਾ ਆ ਗਿਆ, ਬੰਦਾ ਅਰੈਸਟ ਆ, ਤੇ ਉਹ 'ਤੇ ਪਰਚਾ ਦਰਜ ਕਰ ਦੇਣਾ ਚਾਹੀਦਾ, ਕਿਉਂਕਿ ਸਭ ਦੀਆਂ ਭਾਵਨਾ ਨੇ, ਹਰ ਧਰਮ ਦਾ ਸਤਿਕਾਰ ਆ, ਤੇ ਹਿੰਦੂ ਸਮਾਜ ਦਾ ਪੰਜਾਬ 'ਚ ਕੀ ਸਤਿਕਾਰ ਆ, ਇਹ ਮੈਂ ਸਵਾਲ ਹੈ ਪੰਜਾਬ ਪੁਲਿਸ ਕੋ ਮੇਰਾ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ, ਕਿਸ ਤਰ੍ਹਾਂ ਦੀ ਕਾਰਵਾਈ ਤੁਸੀਂ ਮੰਗ ਕਰਦੇ?
ਮੈਂ ਇਹ ਚਾਹੁੰਦਾ ਵਾਂ, ਜਿਸ ਤਰ੍ਹਾਂ ਕਿਸੇ ਵੀ ਧਰਮ ਦੀ ਬੇਅਦਬੀ ਕੋਈ ਵੀ ਕਰਦਾ ਹੈ, ਉੱਤੇ ਜਿਹੜੀ ਧਾਰਾ ਲੱਗਦੀ ਹੈ ਬੀਐਨਐਸ ਦੀ ਧਾਰੇ ਦੇ ਥਰੂ, ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ, ਤਾਂ ਜੋ ਇੱਕ ਮਿਸਾਲ ਸੈੱਟ ਹੋਵੇ ਤੇ ਸਾਡੇ ਸ਼੍ਰੀ ਅੰਮ੍ਰਿਤਸਰ ਦੇ ਵਿੱਚ ਦੁਬਾਰਾ ਇਹੋ ਜਿਹੀ ਹਰਕਤ ਨਾ ਕੋਈ ਸਮੁਦਾਇ ਕਰ ਸਕੇ, ਨਾ ਕੋਈ ਬੰਦਾ ਕਰ।